ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab. Punjab roadways strike, ਹੱਥਾਂ ਦੇ ਵਿੱਚ ਪੈਟਰੋਲ, ਟੈਂਕੀਆਂ ਤੇ ਚੜ੍ਹੇ ਇਹਨਾਂ ਮੁਲਾਜ਼ਮਾਂ ਦੇ ਵੱਲੋਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੂਰੇ ਪੰਜਾਬ ਭਰ ਦੇ ਵਿੱਚ ਅੱਜ ਇਹਨਾਂ ਪੰਜਾਬ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਲੋਮੀਟਰ ਸਕੀਮ ਤਹਿਤ ਪਾਈਆਂ ਜਾਣ ਵਾਲੀਆਂ ਬੱਸਾਂ ਦਾ ਵਿਰੋਧ ਕਰ ਰਹੇ ਪੰਜਾਬ ਰੋਡਵੇਜ਼ ਪਨਬੱਸ ਤੇ ਪੀਆਰਟੀਸੀ ਕੰਟਰੈਕਟ ਵਰਕਰਜ਼ ਯੂਨੀਅਨ ਦੇ ਮੁਲਾਜ਼ਮਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜਿਸ ਤੋਂ ਬਾਅਦ ਤੜਕੇ ਤੋਂ ਹੀ ਘਰਾਂ ਦੇ ਵਿੱਚ ਇਹਨਾਂ ਕਰਮਚਾਰੀਆਂ ਨੂੰ police ਵੱਲੋਂ ਡਿਟੇਨ ਵੀ ਕੀਤਾ ਜਾ ਰਿਹਾ। ਦੂਜੇ ਪਾਸੇ ਜਿਹੜੇ ਪ੍ਰਦਰਸ਼ਨਕਾਰੀ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਤੇ ਗੱਡੀਆਂ 'ਚ ਜਿਹੜਾ ਕਿ ਬਿਠਾਉਂਦੇ ਹੋਏ ਨਜ਼ਰ ਆਏ। ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਈਆਂ। patiala bus stand ਦੇ ਵਿੱਚ ਜਿਹੜਾ ਮਾਹੌਲ ਤਣਾਅਪੂਰਨ ਬਣਿਆ, ਪ੍ਰਦਰਸ਼ਨਕਾਰੀਆਂ ਨੂੰ ਡਿਟੇਨ ਕੀਤਾ ਗਿਆ। ਉੱਥੇ ਹੀ bathinda ਦੇ ਵਿੱਚ ਵੀ ਤਸਵੀਰਾਂ ਸਾਹਮਣੇ ਆਈਆਂ। bathinda ਦੇ ਵਿੱਚ ਵੀ ਕਰਮਚਾਰੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਦੂਜੇ ਪਾਸੇ ropar ਦੀ ਗੱਲ ਕੀਤੀ ਜਾਵੇ ਤਾਂ ropar ਦੇ ਵਿੱਚ ਵੀ ਅੱਜ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ ਦੇ ਮੁਲਾਜ਼ਮਾਂ ਦੇ ਵੱਲੋਂ ਆਪਣੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ। sangrur ਦੇ ਵਿੱਚ ਵੀ ਜਿਹੜੇ ਕਿ ਤਸਵੀਰਾਂ ਇਹਨਾਂ ਮੁਲਾਜ਼ਮਾਂ ਦੀਆਂ ਪ੍ਰਦਰਸ਼ਨਕਾਰੀ ਦੀਆਂ ਤਸਵੀਰਾਂ ਸਾਹਮਣੇ ਆਈਆਂ। ਲਗਾਤਾਰ ਇਹਨਾਂ ਕਰਮਚਾਰੀਆਂ ਦੇ ਵੱਲੋਂ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਕੇ ਪ੍ਰਦਰਸ਼ਨ ਕੀਤਾ ਗਿਆ। ਕੁਝ ਮੁਲਾਜ਼ਮ ਬੱਸਾਂ ਦੇ ਉੱਤੇ ਚੜ੍ਹ ਕੇ ਪ੍ਰਦਰਸ਼ਨ ਕਰ ਰਹੇ ਨੇ। ਵੱਖ-ਵੱਖ ਥਾਵਾਂ ਦੇ ਉੱਤੋਂ ਤਸਵੀਰਾਂ ਜਿਹੜੀ ਕਿ ਸਾਹਮਣੇ ਆਈਆਂ ਨੇ। ਆਓ ਤੁਹਾਨੂੰ ਵੱਖ-ਵੱਖ ਖੇਤਰਾਂ ਤੋਂ ਜਿੱਥੇ-ਜਿੱਥੇ ਇਹਨਾਂ ਪ੍ਰਦਰਸ਼ਨਕਾਰੀਆਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾਉਣੇ ਆ। sangrur, ropar, patiala, bathinda ਦਾ ਕੀ ਹਾਲ ਰਿਹਾ, ਕਿਵੇਂ ਪ੍ਰਦਰਸ਼ਨ ਕੀਤਾ ਗਿਆ ਤੇ police ਵੱਲੋਂ ਇਹਨਾਂ ਉੱਤੇ ਕੀ ਕਾਰਵਾਈ ਕੀਤੀ ਗਈ ਹੈ, ਦੇਖੋ ਇਹ ਖਾਸ ਤਸਵੀਰਾਂ।
ਉਹ ਯਾਰ ਧੱਕਾ ਤਾਂ ਨਾ ਕਰੋ ਯਾਰ, ਕਮਾਲ ਕਰ ਦੋ ਤੁਸੀਂ। ਜੋ ਤਿਆਰ ਖੜੇ ਆ ਜਾਨ ਨੂੰ ਤੁਸੀਂ ਫੜ ਫੜ ਬੰਦੇ ਨੂੰ ਬਿਨਾਂ ਮਤਲਬ ਸਿੱਧੀ ਨੰਬਰ ਗਿਆ ਮੈਂ ਬੰਦੇ ਮਾਰੋਗੇ ਫੇਰ ਮੇਰੀ ਗੱਲ ਇਹ ਗੱਲਾਂ ਮਰ ਗਿਆ ਟੰਗਾ ਬੋਲੋਗੇ ਮਰ ਗਿਆ।
ਕੋਈ ਗੱਲ ਨਹੀਂ।
ਜੋੜ ਕੇ ਵੀਰੇ, ਤੁਸੀਂ ਸਾਡੇ ਆਪਣੇ ਘਰ ਦੇ ਬੰਦੇ ਆ, ਤੁਸੀਂ ਸਾਡੇ ਘਰ ਦੇ ਬੰਦੇ ਆ, ਪਰ ਮੈਂਬਰ ਆ ਸਾਡੇ ਪਰਿਵਾਰਾਂ ਦੇ। ਸਾਡੇ ਬੰਦੇ ਛੱਡ ਦਿਓ ਜੀ, ਅਸੀਂ ਖੋਲ ਦਿੰਦੇ ਆ। ਆ ਪ੍ਰਧਾਨ ਨੂੰ ਛੱਡ ਦਿਓ ਜੀ, ਹੁਣੇ ਹੁਣ ਇੱਕ ਮਿੰਟ ਚ ਪਾਸੇ ਹੋ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਹੀਂ ਚਲੇਗੀ, ਨਹੀਂ
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸ਼ਾਂਤਮਈ ਬੈਠੇ ਆ, ਬੈਠੇ ਰਹਿਣ ਦੇ, ਕੋਈ ਧੱਕਾ ਕਰੀ ਜਾਂਦੇ ਸਾਡੇ ਨਾਲ। ਪੰਜਾਬ ਸਰਕਾਰ ਮੁਰਦਾਬਾਦ, police ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। punjab police ਮੁਰਦਾਬਾਦ, ਨਹੀਂ ਚਲੇਗੀ, ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੁੱਟ ਕੇ ਖਾਏਗਾ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ, ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਟਰਾਂਸਪੋਰਟ ਮੰਤਰੀ ਹਾਏ ਹਾਏ, ਹੱਕ ਨਹੀਂ ਦਿੰਦੇ, ਹਾਏ ਹਾਏ।
ਅੱਗੇ ਕਰਾਉਣ ਦੇ ਲਈ ਅਸੀਂ ਆਪਣੇ ਵਿਭਾਗ ਦਾ ਨਿੱਜੀਕਰਨ ਹੋਣ ਦੇ ਲਈ ਰੋਕਣ ਦੇ ਲਈ ਅਸੀਂ ਆਪਣਾ ਸ਼ਾਂਤਮਈ protest ਕਰ ਰਹੇ ਸੀਗੇ, ਪਰ ਇੱਥੇ police ਪ੍ਰਸ਼ਾਸਨ ਨੇ ਸਾਡੇ ਨਾਲ ਧੱਕਾ ਕੀਤਾ, ਜਿਸ ਦਾ ਸਾਨੂੰ ਪੂਰਾ ਰੋਸ ਹੈ। police ਮੁਲਾਜ਼ਮ ਤੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। police ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ
ਹੁਣ ਸਾਰਾ ਕੱਲੀ ਕੱਲੀ ਸਰਕਾਰ ਤੱਕ ਚੀਜ਼ ਗਈ ਹੈ, ਕੋਈ ਇਹ ਥੋੜੀ ਸਰਕਾਰ ਨੂੰ ਪਤਾ ਨਹੀਂ।
ਜਨਾਬ, ਕਾਰਨ ਪਤਾ ਕੀ ਹੈ?
ਸਰਕਾਰ ਦੀਆਂ ਮੰਗਾਂ ਵੀ ਮੰਨੀਆਂ ਜੀ ਜਨਾਬ, ਸਰਕਾਰ ਨੇ ਆਪ ਹੀ ਮੰਨੀਆਂ ਵੀ ਆਪ ਸਾਡੀਆਂ ਮੰਗਾਂ ਜਾਇਜ਼ ਆ।
ਪਹਿਲੇ ਪਹਿਲੇ ਮੇਰੀ ਗੱਲ ਸੁਣ ਲਓ। ਹੈਲੋ, ਗੱਲ ਸੁਣ ਲਓ, ਪਹਿਲਾਂ ਮੇਰੀ ਗੱਲ ਸੁਣ ਲਓ। ਹੈਲੋ।